ਇਸ ਕਰਕੇ ਉਹਨਾਂ ਨੂੰ ਐਸਡੀਐਮ ਵਾਲਾ।
ਮਸਲਾ ਅੱਜ ਰਾਮਪੁਰ ਮੰਡੇਰ ਦੇ ਵਿੱਚ ਦੂਜੀ ਵਾਰ ਫੇਰ ਬੁੱਧਰਾਮ ਐਮ ਐਲ ਏ ਆਇਆ, ਜਿਹੜਾ ਨੇ ਯੁੱਧ ਨਸ਼ਿਆਂ ਵਿਰੁੱਧ ਢਕਵੰਜ ਚਲਾਇਆਗਾ, ਉਹਦੇ ਆਧਾਰ ਤੇ ਆਇਆ ਸੀ, ਜਦੋਂ ਕਿ ਸਾਰੇ ਪੰਜਾਬ ਨੂੰ ਪਤਾ ਵੀ ਕਿਤੇ ਵੀ ਇਹਨਾਂ ਨੇ ਕੋਈ ਨਸ਼ਾ ਨਹੀਂ ਬੰਦ ਕਰਿਆ, ਨਸ਼ਾ ਸਰੇਆਮ ਵਿਕ ਰਿਹਾ ਪੰਜਾਬ 'ਚ। ਇੱਕ ਇਹ ਜਾਣ ਕੇ ਸਿੱਖਿਆ ਕ੍ਰਾਂਤੀ ਦੀ ਆੜ ਲੈ ਕੇ ਤੁਰੇ ਹੋਏ ਨੇ ਪਿੰਡਾਂ ਦੇ ਵਿੱਚ। ਇਹਨਾਂ ਨੇ ਕੋਈ ਸਿੱਖਿਆ ਵਾਸਤੇ ਕੁਝ ਨਹੀਂ ਕਰਿਆ। ਇੱਥੇ ਰਾਮਪੁਰ ਮੰਡੇਰ ਪਿੰਡ ਦੇ ਸਕੂਲ ਦੇ ਵਿੱਚ ਨਾ ਕੋਈ ਮੁੱਖ ਅਧਿਆਪਕ ਹੈ, ਨਾ ਕੋਈ ਪ੍ਰਿੰਸੀਪਲ ਹੈ, ਜਿਹੜਾ ਇਹ ਕਹਿੰਦੇ ਨੇ ਅਸੀਂ ਪ੍ਰਸਾਰ ਕਰ ਰਹੇ ਹਾਂ। ਮੇਰੇ ਪਿੰਡ ਗੁਰਨੇ ਖੁਰਦ ਦੇ ਵਿੱਚ ਪਿਛਲੇ ਸਾਲਾਂ ਦੇ ਨਾਲ ਸਕੂਲ ਡਿੱਗਣ ਵਾਲਾ ਸੀ, ਅਸੀਂ ਬੁੱਧਰਾਮ ਦੇ ਅਸੀਂ ਹਾੜੇ ਕੱਢ ਕੱਢ ਥੱਕ ਗਏ। ਉਹ ਸਕੂਲ ਪਿੰਡ ਨੇ ਤੇ ਸਕੂਲ ਦੇ ਮੈਨੇਜਮੈਂਟ ਨੇ ਰਲ ਕੇ ਢਾਏ ਨੇ, ਇੱਕ ਰੁਪਈਆ ਵੀ ਨਹੀਂ ਦਿੱਤਾ ਉੱਥੇ। ਤੇ ਹੁਣ ਉੱਥੇ ਵੀ ਜਾਣ ਨੂੰ ਕਹਿੰਦਾ ਅਸੀਂ ਉੱਥੇ ਵੀ ਜਲੂਸ ਕੱਢਾਂਗੇ। ਇਹ ਸਰਕਾਰ ਸਰਾਸਰ ਝੂਠੀ ਆ, ਪੰਚਾਇਤੀ ਜ਼ਮੀਨਾਂ ਦੱਬ ਰਹੀ ਹੈ, ਜਿਹੜੀਆਂ ਕਿਸਾਨਾਂ ਦੀਆਂ ਸਾਡੀ ਜਿਉਂਦ ਦੇ ਵਿਸ਼ੇ ਮਸਲਾ ਚੱਲ ਰਿਹਾ ਉਹ ਤੇ ਚੱਲ ਰਹੀ ਹੈ। ਸਾਡੇ ਨਾਲ ਸਰੇਆਮ ਧੱਕਾ ਕਰਦੇ ਨੇ ਰੋਜ਼, ਪਰ ਇਹਨਾਂ ਨੇ ਹਜੇ ਤੱਕ ਕੀਤਾ ਕੁਝ ਨਹੀਂ ਲੋਕਾਂ ਵਾਸਤੇ। ਜਿਵੇਂ
ਤੁਹਾਡੀ ਕੀ ਮੰਗ ਹੈ ਜੀ?
ਸਾਡੀ ਮੰਗ ਇਹੀ ਹੈ ਵੀ ਨਸ਼ੇ ਇਹ ਬੰਦ ਕਰਨ, ਪਰ ਢਕਵੰਜ ਨਾ ਕਰਨ। ਕ੍ਰਾਂਤੀ ਲੈ ਕੇ ਆਉਣ ਸਿੱਖਿਆ ਵਾਲੀ, ਢਕਵੰਜ ਨਾ ਕਰਨ ਇਹ। ਤੇ ਜਿਹੜੇ ਲੋਕਾਂ ਨਾਲ ਵਾਅਦੇ ਕਰੇ ਸੀ, ਕਿਸੇ ਨਾਲ ਹਜ਼ਾਰ ਰੁਪਏ ਪੈਨਸ਼ਨ ਦਾ, ਕੋਈ ਨਸ਼ਾ ਮੁਕਤੀ ਦਾ, ਕੋਈ ਕਾਸੇ ਦਾ, ਉਹ ਵਾਅਦਾ ਇੱਕ ਵੀ ਪੂਰਾ ਨਹੀਂ ਕਰਿਆ। ਤੇ ਹੁਣ ਇਹ ਮੋਦੀ ਦੇ ਕਹਿਣ ਤੇ ਸਾਰਾ ਕੁਝ ਕਰ ਰਹੇ ਨੇ। ਸਾਰੇ ਅਸਲੀ ਚਿਹਰੇ ਲੋਕਾਂ ਸਾਹਮਣੇ ਆ ਗਏ। ਸਾਡੀ ਜਥੇਬੰਦੀ ਵੱਲੋਂ ਜਿਹੜੇ ਪ੍ਰੋਗਰਾਮ ਦਿੱਤਾ ਜਾਊ ਅੱਗੇ, ਅਸੀਂ ਨਾ ਡਟ ਕੇ ਵਿਰੋਧ ਕਰਦੇ ਰਹਾਂਗੇ।
ਹੈ ਉੱਥੋਂ ਦੀ ਮੈਨੇਜਮੈਂਟ ਪੂਰੀ ਦੀ ਪੂਰੀ ਭ੍ਰਿਸ਼ਟਾਚਾਰ ਹੈ। ਕਰੋ ਪਰਚਾ ਦਰਜ ਉਹਨਾਂ ਤੇ। ਭ੍ਰਿਸ਼ਟਾਚਾਰ ਫੈਲਾਉਣ ਵਾਲੀ ਸਰਕਾਰ ਮੁਰਦਾਬਾਦ। ਵੱਡੇ ਸਮਗਲਰਾਂ ਨੂੰ ਛੱਡਣ ਵਾਲੀ ਸਰਕਾਰ ਮੁਰਦਾਬਾਦ। ਵੱਡੇ ਸਮਗਲਰਾਂ ਨੂੰ ਛੱਡਣ ਵਾਲੀ ਸਰਕਾਰ ਮੁਰਦਾਬਾਦ। ਗਰੀਬ।
ਇਹ ਜਿਹੜਾ ਕਿਤੇ ਕ੍ਰਾਂਤ ਸਿੱਖਿਆ ਕ੍ਰਾਂਤੀ ਨੂੰ ਲੈ ਕੇ, ਕਿਤੇ ਨ- ਨਸ਼ਾ ਛੁਡਾਊ ਕੇਂਦਰ ਨੂੰ ਲੈ ਕੇ ਪਿੰਡਾਂ ਦੇ ਵਿੱਚ ਜਿਹੜੇ ਬਾਰ-ਬਾਰ ਆ ਰਹੇ ਨੇ, ਇਹ ਸਾਰਾ ਲੋਕਾਂ ਦੇ ਵਿੱਚ ਆਪਦੀ ਜਿਹੜੀ ਵੋਟ ਹੈ ਉਹ ਪੱਕੀ ਕਰ ਰਹੇ ਨੇ। ਪਰ ਇਹ ਗੱਲ ਤੋਂ ਲੋਕ ਵੀ ਜਾਣਤ ਹੋ ਗਏ, ਸਾਰੇ ਸਿੱਖ ਗਏ। ਇਹਨਾਂ ਨੇ ਲੋਕਾਂ ਨਾਲ ਜਿੱਡੇ ਵੀ ਵਾਅਦੇ ਕਰੇ ਨੇ, ਕੁਛ ਨਹੀਂ ਦਿੱਤਾ। ਚਾਹੇ ਜਿਉਂਦ ਪਿੰਡ ਦੀ ਜ਼ਮੀਨ ਤੇ ਕਬਜ਼ਾ ਧੜਾ ਧੜ ਹੁੰਦਾ ਹੋਵੇ, ਚਾਹੇ ਜਸਰ ਅਸਲ ਸਕੂਲ ਦੇ ਵਿੱਚ ਉੱਥੇ ਅਧਿਆਪਕਾਂ ਨੂੰ ਲਾਠੀ ਚਾਰਜ ਕਰਕੇ ਜੇਲ੍ਹਾਂ ਦੇ ਵਿੱਚ ਭੇਜਿਆ ਜਾਂਦਾ ਹੋਵੇ, ਜਾਂ ਕਿਸਾਨਾਂ ਤੇ ਦਬਾਅ ਬਣਾਉਣ ਵਾਸਤੇ ਜਦੋਂ ਪੰਜ ਤਰੀਕ ਨੂੰ ਕਿਸਾਨਾਂ ਨੇ ਚੰਡੀਗੜ੍ਹ ਜਾਣਾ ਸੀ, ਉਦੋਂ ਵੀ ਇਹਨਾਂ ਨੇ ਕਿਸਾਨਾਂ ਦੇ ਜਿਹੜੇ ਛਾਪੇਮਾਰੀ ਤੇ ਉਹ ਲਗਾਤਾਰ ਜਿਹੜੇ ਕੀਤੇ, ਪਿੰਡਾਂ 'ਚੋਂ ਦਬਾਅ ਬਣਾ ਰਹੇ ਨੇ। ਇਸੇ ਕਰਕੇ ਕੱਲ ਗੋਬਿੰਦਪੁਰੇ ਦੇ ਵਿੱਚ ਜਿੰਨਾ ਕੁਛ ਇਹਨਾਂ ਨੇ ਕਰਿਆ, ਬੁੱਧਰਾਮ ਨੂੰ ਜਿਹੜਾ ਪੂਰਾ ਹਕਾਰ ਆ, ਉਹਦੇ ਅੰਦਰ ਇਹਦੇ ਹਕਾਰੀ ਹੈ ਪੂਰਾ। ਗੋਬਿੰਦਪੁਰੇ ਦੇ ਵਿੱਚ ਇਹਨੇ ਸਕੂਲ ਦੇ ਵਿੱਚੋਂ ਤੁਰ ਕੇ ਲੋਕਾਂ ਦੇ ਨਾਲ ਪਿੰਡ 'ਚ ਜਿਹੜਾ ਗੇੜਾ ਦੇਣ ਦਾ ਮਤਲਬ ਕਰਿਆ ਵੀ ਮੈਂ ਗੇੜਾ ਦੇ ਕੇ ਲੋਕਾਂ ਦੇ ਉੱਤੇ ਦਬਾਅ ਬਣਾ ਦਿਆਂ, ਮੇਰੇ ਮੂਹਰੇ ਲੋਕ ਕੋਈ ਬੋਲੇ ਨਾ, ਝਿਪਦੇ ਰਹਿਣ। ਉੱਥੇ ਜਦੋਂ ਜਥੇਬੰਦੀ ਨੇ ਜਾ ਕੇ ਵਿਰੋਧ ਕਰਿਆ, ਰੋਕਿਆ, ਫੇਰ ਉੱਥੋਂ ਜਿਹੜਾ ਇਹ ਭੱਜੇਗਾ। ਅੱਜ ਵੀ ਇਹਦਾ ਉਹੀ ਹਾਲਤ ਸੀ, ਮੈਂ ਇੱਥੇ ਮੰਡੇਰਾਂ ਦੇ ਵਿੱਚ ਜਿਹੜਾ ਲੋਕਾਂ ਦੇ ਉੱਪਰ ਦਬਾਅ ਬਣਾਵਾਂ, ਲੋਕਾਂ 'ਚ ਆਪਦੀ ਗੱਲ ਲਿਆਵਾਂ। ਜਥੇਬੰਦੀਆਂ ਨੂੰ ਜਦੋਂ ਦੇਖ ਕੇ ਬੈਠੇ ਨੂੰ ਫਿਰ ਰਾਹ ਛੱਡ ਕੇ ਦੂਜੇ ਗੇਟ ਵੜਿਆ, ਦੂਜੇ ਗੇਟ ਹੀ ਭੱਜਿਆ। ਇਹ ਜਥੇਬੰਦੀਆਂ ਦੇ ਏਕੇ ਦੇ ਦਬਾਅ ਦੇ ਨਾਲ ਸਾਰਾ ਕੁਝ ਹੋਇਆਗਾ।